ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਕਾਠਗੜ੍ਹ ਤੋਂ ਦਿਖਾ ਰਹੇ ਹਾਂ, ਜਿੱਥੇ ਅਸਮਾਨੀ ਬਿਜਲੀ ਡਿੱਗਣ ਨਾਲ ਲੱਖਾਂ ਦਾ ਨੁਕਸਾਨ ਹੋਇਆ ਤੇ ਘੋੜੇ ਦਾ ਜਿਹੜਾ ਸਿਰ ਆ ਉਹ ਵੀ ਟੁੱਟ ਗਿਆ। ਦੱਸ ਦਈਏ, ਪਿੰਡ ਮਾਜਰਾ ਜੱਟਾਂ ਨਿਵਾਸੀ ਮੇਜਰ ਸਿੰਘ ਪੁੱਤਰ ਗਰੀਬ ਸਿੰਘ, ਜੋ ਖੇਤਾਂ ਵਿੱਚ ਆਪਣਾ ਘਰ ਪਾ ਕੇ ਰਹਿੰਦਾ ਹੈ, ਉਸ ਦੇ ਘਰ ਵਿੱਚ ਬੀਤੀ ਰਾਤ ਅਸਮਾਨੀ ਬਿਜਲੀ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ। ਅਸਮਾਨੀ ਬਿਜਲੀ ਡਿੱਗਣ ਨਾਲ ਚੁਬਾਰੇ ਦੀਆਂ ਕੰਧਾਂ ਪਾਟ ਗਈਆਂ ਤੇ ਲੈਂਟਰ ਵਿੱਚ ਤਰੇੜਾਂ ਆ ਗਈਆਂ। ਇਸ ਨਾਲ ਪਰਿਵਾਰ ਦਾ ਬਹੁਤ ਮਾਲੀ ਨੁਕਸਾਨ ਹੋਇਆ। ਮੇਜਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਕੋਠੀ ਦੇ ਉੱਪਰ ਸੀਮੈਂਟ ਦਾ ਘੋੜਾ ਬਣਾਇਆ ਹੋਇਆ ਸੀ। ਅਸਮਾਨੀ ਬਿਜਲੀ ਇੰਨੀ ਜ਼ੋਰ ਨਾਲ ਡਿੱਗੀ ਕਿ ਘੋੜੇ ਦਾ ਸਿਰ ਤੱਕ ਟੁੱਟ ਗਿਆ। ਉਸ ਦੇ ਨਾਲ ਦੀ ਦੀਵਾਰ ਵੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਉਹਨਾਂ ਦੱਸਿਆ ਕਿ ਘਰ ਵਿੱਚ fridge, cooler, TV, submersible motor, ਪਾਣੀ ਦੀ ਵੱਡੀ ਮੋਟਰ, ਪੱਖੇ, ਬਿਜਲੀ ਦੀ ਫਿਟਿੰਗ ਤੇ ਹੋਰ ਬਹੁਤ ਸਾਰੇ ਉਪਕਰਨ ਸੜ ਗਏ। ਪੀੜਤ ਮੇਜਰ ਸਿੰਘ ਨੇ ਦੱਸਿਆ ਕਿ ਬਿਜਲੀ ਇੰਨੀ ਜ਼ੋਰ ਨਾਲ ਡਿੱਗੀ ਕਿ ਮਿੰਟਾਂ ਵਿੱਚ ਹੀ ਸਾਰਾ ਕੁਝ ਚਕਨਾਚੂਰ ਹੋ ਗਿਆ, ਲੇਕਿਨ ਗਨੀਮਤ ਇਹ ਰਹੀ, ਖੁਸ਼ਕਿਸਮਤੀ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਘੋੜਾ ਜਿਹੜਾ ਆ ਉਸ ਦਾ ਸਿਰ ਟੁੱਟ ਜਾਂਦਾ ਔਰ ਇਹ ਵੀ ਗਨੀਮਤ ਹੈ ਕਿ ਘੋੜਾ ਇਹ ਸੀਮੈਂਟ ਦਾ ਸੀਗਾ, ਅਸਲੀ ਨਹੀਂ ਸੀ, ਨਹੀਂ ਤਾਂ ਘੋੜੇ ਦਾ ਵੀ ਨੁਕਸਾਨ ਬਹੁਤ ਹੋਣਾ ਸੀ ਜੇ ਅਸਲੀ ਹੋ ਜਾਂਦਾ। ਤਾਂ ਪਰਿਵਾਰ ਦੇ ਜੀ ਜਿਹੜੇ ਆ ਉਹ ਸੁਰੱਖਿਅਤ ਨੇ, ਉਹ ਸੁਰੱਖਿਅਤ ਨੇ, ਲੇਕਿਨ ਮਾਲੀ ਨੁਕਸਾਨ ਬਹੁਤ ਹੋਇਆ। ਤੁਹਾਨੂੰ ਇੱਕ ਵਾਰੀ ਜਿਹੜੇ ਮੌਕੇ ਤੇ ਘਰ ਦੀਆਂ ਤਸਵੀਰਾਂ ਦਿਖਾਉਂਦੇ ਆ ਤੇ ਪੀੜਤ ਮੇਜਰ ਸਿੰਘ ਨਾਲ ਗੱਲਬਾਤ ਕਰਾਉਂਦੇ ਆ।
ਨਾਂ ਜੀ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਅੱਛਾ, ਇਹ ਕਿਹੜਾ ਪਿੰਡ ਪੈਂਦਾ ਜੀ?
ਮਾਜਰਾ ਜੱਟਾਂ ਪੈਂਦਾ ਜੀ।
ਇਹ ਕੀ ਗੱਲ ਹੋਈ ਤੁਹਾਡੇ ਘਰੇ ਰਾਤ?
ਰਾਤ ਭਾਜੀ ਹਨੇਰੀ ਆਈ ਨਾ, ਮੰਨ ਲਓ ਬਿਜਲੀ ਕੜਕੀ ਹੈ। ਮੈਂ ਤਾਂ ਘਰੇ ਹੈ ਨਹੀਂ ਤੇ ਮੈਂ ਤਾਂ ਬਾਹਰ ਗਿਆ ਵਾ ਤਾ। ਅਤੇ ਮੰਨ ਲਓ 9:30 ਵਜੇ ਮੰਨ ਲਓ ਬਿਜਲੀ ਕੜਕੀ ਹੈ, ਮੈਨੂੰ ਫਿਰ ਫੋਨ ਗਿਆ, ਕਹਿੰਦੇ ਇੱਦਾਂ ਤਾਂ ਮੰਨ ਲਓ ਘਰੇ ਨੁਕਸਾਨ ਹੋ ਗਿਆ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੋ ਹੋਣਾ ਤਾਂ ਹੋ ਗਿਆ, ਜੀਆਂ ਦਾ ਬਚਾਅ ਹੋ ਗਿਆ। ਤਾਂ ਕਰਕੇ ਨੁਕਸਾਨ ਕਾਫੀ ਹੋ ਗਿਆ। ਉੱਪਰ ਲੈਂਟਰ ਪਾੜ ਦਿੱਤਾ, ਟੈਂਕੀਆਂ ਫਟ ਗਈਆਂ ਸਾਰੀਆਂ ਜੀ, ਬਿਜਲੀ ਫਿਟਿੰਗ ਸਾਰੀ ਜਲ ਗਈ, ਘਰ ਦੀ ਮੋਟਰ ਹੈ ਜੀ ਸਵਰਸੀਬਲ, ਉਹ ਵੀ ਸਾਰਾ ਸੜ ਗਿਆ। ਜੋ ਜਿੰਨਾ ਵੀ ਫਰਿੱਜ ਦਾ ਜੋ ਵੀ ਸਾਰਾ ਨੁਕਸਾਨ ਹੋ ਗਿਆ ਜੀ ਘਰ ਦਾ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡੇ?
ਨੁਕਸਾਨ ਮੇਰੇ ਹਿਸਾਬ ਨਾਲ 2-2.5 ਲੱਖ ਦਾ ਹੋ ਗਿਆ ਜੀ।
ਤੇ ਹੋਰ ਕੋਈ ਜਾਨੀ ਨੁਕਸਾਨ ਜਾਂ ਕਿਸੇ ਦੇ ਸੱਟ ਚੋਟ?
ਨਾ, ਬਾਕੀ ਬਚਾਅ ਹੋ ਗਿਆ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ?
ਅਸੀਂ ਤਾਂ ਕਹਿੰਦੇ ਜੋ ਵੱਧ ਤੋਂ ਵੱਧ ਸਾਡੀ ਸੇਵਾ ਕਿੰਨੀ ਕਰ ਸਕਦੇ ਮਦਦ ਕਰ ਦੇਣ ਜੀ। ਅਸੀਂ ਤਾਂ ਇਹੀ ਕੋਈ ਕਰ ਸਕਦੇ ਜੀ।
ਨਾਂ ਜੀ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਅੱਛਾ, ਇਹ ਕਿਹੜਾ ਪਿੰਡ ਪੈਂਦਾ ਜੀ?
ਮਾਜਰਾ ਜੱਟਾਂ ਪੈਂਦਾ ਜੀ।
ਇਹ ਕੀ ਗੱਲ ਹੋਈ ਤੁਹਾਡੇ ਘਰੇ ਰਾਤ?
ਰਾਤ ਭਾਜੀ ਹਨੇਰੀ ਆਈ ਨਾ, ਮੰਨ ਲਓ ਬਿਜਲੀ ਕੜਕੀ ਹੈ। ਮੈਂ ਤਾਂ ਘਰੇ ਹੈ ਨਹੀਂ ਤੇ ਮੈਂ ਤਾਂ ਬਾਹਰ ਗਿਆ ਵਾ ਤਾ। ਅਤੇ ਮੰਨ ਲਓ 9:30 ਵਜੇ ਮੰਨ ਲਓ ਬਿਜਲੀ ਕੜਕੀ ਹੈ, ਮੈਨੂੰ ਫਿਰ ਫੋਨ ਗਿਆ, ਕਹਿੰਦੇ ਇੱਦਾਂ ਤਾਂ ਮੰਨ ਲਓ ਘਰੇ ਨੁਕਸਾਨ ਹੋ ਗਿਆ।
ਤਾਂ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੋ ਹੋਣਾ ਤਾਂ ਹੋ ਗਿਆ, ਜੀਆਂ ਦਾ ਬਚਾਅ ਹੋ ਗਿਆ। ਤਾਂ ਕਰਕੇ ਨੁਕਸਾਨ ਕਾਫੀ ਹੋ ਗਿਆ। ਉੱਪਰ ਲੈਂਟਰ ਪਾੜ ਦਿੱਤਾ, ਟੈਂਕੀਆਂ ਫਟ ਗਈਆਂ ਸਾਰੀਆਂ ਜੀ, ਬਿਜਲੀ ਫਿਟਿੰਗ ਸਾਰੀ ਜਲ ਗਈ, ਧਰਤੀ ਮੋਟਰ ਹੈ ਜੀ, ਸਵਰਸੀਬਲ ਉਹ ਵੀ ਸਾਰਾ ਸੜ ਗਿਆ, ਜੋ ਜਿੰਨਾ ਵੀ ਫਰਿੱਜ ਦਾ ਜੋ ਵੀ ਸਾਰਾ ਨੁਕਸਾਨ ਹੋ ਗਿਆ ਜੀ ਘਰ ਦਾ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡੇ?
ਨੁਕਸਾਨ ਮੇਰੇ ਹਿਸਾਬ ਨਾਲ 2-2.5 ਲੱਖ ਦਾ ਹੋ ਗਿਆ ਜੀ।
ਤੇ ਹੋਰ ਕੋਈ ਜਾਨੀ ਨੁਕਸਾਨ ਜਾਂ ਕਿਸੇ ਦੇ ਸੱਟ ਚੋਟ?
ਨਾ, ਬਾਕੀ ਬਚਾਅ ਹੋ ਗਿਆ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ?
ਅਸੀਂ ਤਾਂ ਕਹਿੰਦੇ ਜੋ ਵੱਧ ਤੋਂ ਵੱਧ ਸਾਡੀ ਸੇਵਾ ਕਿੰਨੀ ਕਰ ਸਕਦੇ ਮਦਦ ਕਰ ਦੇਣ ਜੀ, ਅਸੀਂ ਤਾਂ ਇਹੀ ਕੋਈ ਕਰ ਸਕਦੇ ਜੀ।